ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੰਨ ਗਏ ਨੇ, ਉਹ ਪ੍ਰਧਾਨਗੀ ਸੰਭਾਲ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਕਿਉਂ ਮੰਨੇ? ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਪਹੁੰਚ ਗਏ ਉਹਨਾਂ ਦੇ ਹੁਸ਼ਿਆਰਪੁਰ ਗ੍ਰਹਿ ਵਿਖੇ। ਅੱਜ ਤਾਂ ਸੁਖਬੀਰ ਸਿੰਘ ਬਾਦਲ ਲੱਗਦੇ ਵੀ ਪੂਰੇ ਗੁਰਸਿੱਖ ਸੀ, ਜਿਸ ਤਰੀਕੇ ਨਾਲ ਦਸਤਾਰ ਜਾਂ ਕੇਸਕੀ, ਕਿਉਂਕਿ ਮੋਢਾ ਉਤਰਿਆ ਹੋਇਆ ਬੰਨ੍ਹੀ ਹੋਈ ਸੀ ਉਹਨਾਂ ਦੇ ਪੂਰੇ, ਪਹਿਲਾਂ ਤਾਂ ਪਛਾਣ 'ਚ ਹੀ ਨਹੀਂ ਆਉਂਦੇ ਸੀ ਜਦੋਂ ਮੀਡੀਆ ਨੂੰ ਸੰਬੋਧਨ ਕਰ ਰਹੇ ਸੀ। ਸੋ ਸੁਖਬੀਰ ਸਿੰਘ ਬਾਦਲ ਜਿਹੜੇ ਪਹੁੰਚੇ ਤੇ ਉਹ ਮੰਨ ਗਏ। ਹੁਣ ਸਵਾਲ ਤਾਂ ਇਹ ਉੱਠਦਾ ਹੈ ਕਿ ਧਾਮੀ ਸਾਹਿਬ ਦੀ ਵਫਾਦਾਰੀ ਅਕਾਲ ਤਖਤ ਸਾਹਿਬ ਨਾਲ ਹੈ ਜਾਂ ਸੁਖਬੀਰ ਸਿੰਘ ਬਾਦਲ ਨਾਲ ਹੈ? ਇਹ ਕਿਉਂ ਸਵਾਲ ਉੱਠਦਾ ਹੈ? ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੇ ਘਰ ਜਾ ਕੇ ਕਿਹਾ ਸੀ ਜਾਂ ਅਕਾਲ ਤਖਤ ਸਾਹਿਬ ਤੋਂ ਵੀ ਕਿਹਾ ਸੀ ਕਿ ਤੁਸੀਂ ਪ੍ਰਧਾਨਗੀ ਜਿਹੜੀ ਹੈ ਸੰਭਾਲ ਲਓ, ਅਸਤੀਫਾ ਵਾਪਸ ਲੈ ਲਓ, ਉਦੋਂ ਤਾਂ ਲਿਆ ਨਹੀਂ। ਅੱਜ ਜਦੋਂ ਸੁਖਬੀਰ ਸਿੰਘ ਬਾਦਲ ਚਲੇ ਗਏ, ਲੈ ਲਿਆ। ਚਲੋ ਖੈਰ, ਇਹ ਇੱਕ ਸਵਾਲ ਤਾਂ ਹੈ ਹੀ, ਪਰ ਆਪਾਂ ਅੱਗੇ ਵਧੀਏ। ਅਗਲੀ ਗੱਲ ਜਿਹੜੀ ਆਪਾਂ, ਅਗਲਾ ਵੀ ਸਵਾਲ ਹੀ ਹੈ ਕਿ ਕੀ ਹੁਣ ਜਦੋਂ ਉਹ ਦੁਬਾਰਾ ਪ੍ਰਧਾਨ ਬਣਨਗੇ, ਉਹ ਪੁਰਾਣੀ ਤਨਖਾਹ 'ਤੇ ਕੰਮ ਕਰਨਗੇ ਜਾਂ ਕੋਈ ਸ਼ਰਤ ਵੀ ਮਨਾਈ ਹੈ? ਕੀ ਉਹਨਾਂ ਨੂੰ ਖੁੱਲ੍ਹ ਹੋਏਗੀ ਕਿ 2 ਦਸੰਬਰ ਦੇ ਜਿਹੜੇ ਹੁਕਮਨਾਮੇ ਨੇ ਉਹਨਾਂ ਦੀ ਰੋਸ਼ਨੀ ਵਿੱਚ ਜਾਂ ਕੌਮ ਦੀਆਂ ਭਾਵਨਾਵਾਂ ਦੀ ਰੋਸ਼ਨੀ ਦੇ ਵਿੱਚ ਉਹ ਕੰਮ ਕਰ ਸਕਣਗੇ? ਜੇ ਇਹ ਗੱਲ ਹੈ ਤਾਂ ਉਹ ਸਮਾਂ ਦੱਸੇਗਾ। ਇਹ ਸਵਾਲ ਤੇ ਚਰਚਾ ਜ਼ਰੂਰ ਕਰਨੀ ਬਣਦੀ ਹੈ ਕਿ ਬਹੁਤ ਕੁਛ ਐਸਾ ਹੈ ਜਿਹੜੀਆਂ ਕੌਮ ਦੀਆਂ ਭਾਵਨਾਵਾਂ ਨੂੰ ਸਾਹਮਣੇ ਰੱਖਣਾ। ਤੇ ਵੱਡੀ ਗੱਲ ਤਾਂ ਜਿਹੜੇ ਅੱਜ ਕੱਲ੍ਹ ਚਰਚਾ ਸਾਰੇ ਕੌਮ ਦੇ ਵਿੱਚ ਚੱਲ ਰਹੀ ਹੈ ਜਾਂ ਰੋਸ ਚੱਲ ਰਿਹਾ, ਜਿਵੇਂ ਜਥੇਦਾਰਾਂ ਨੂੰ ਉਤਾਰਿਆ ਗਿਆ, ਕਿ ਉਹਦੇ 'ਚ ਵੀ ਇਹਨਾਂ ਨੇ ਕੁਛ ਗੱਲ ਕੀਤੀ ਹੈ ਕਿ ਜਥੇਦਾਰਾਂ ਨੂੰ ਦੁਬਾਰਾ ਲਾਉਣ ਜਾਂ ਉਹਨਾਂ ਦਾ ਕੀ ਤਰੀਕਾ ਹੈ, ਇਹ ਵੀ ਦੇਖਣਾ ਪਏਗਾ। ਕਿਉਂਕਿ ਸਵਾਲ ਤਾਂ ਐਡਾ ਹੀ ਵੱਡਾ ਕਿ ਜਿਸ ਤਰ੍ਹਾਂ ਅੰਤਰਿਮ ਕਮੇਟੀ ਨੇ ਜਿਹੜਾ ਉਹਨਾਂ ਨੂੰ ਉਤਾਰਿਆ ਸੀ, ਉਹ ਹੈੱਡ ਗ੍ਰੰਥੀ ਦੇ ਤੌਰ ਤੇ ਕੰਮ ਕਰ ਰਹੇ ਨੇ। ਹੈੱਡ ਗ੍ਰੰਥੀ ਦੀ ਪੋਸਟ ਬਹੁਤ ਵੱਡੀ ਪੋਸਟ ਹੈ ਤੇ ਉਹਨੂੰ ਤੁਸੀਂ ਕੀ ਸਮਝਦੇ ਹੋ ਕਿ ਉਹ ਪੋਸਟ ਤੇ ਬੰਦਾ ਬੈਠਾ ਜੇ ਉਹ ਅਕਾਲ ਤਖਤ ਲਈ ਅਯੋਗ ਹੈ ਤਾਂ ਉੱਥੇ ਕਿਵੇਂ ਯੋਗ ਹੋ ਗਿਆ? ਸਵਾਲ ਤਾਂ ਇਹ ਵੀ ਨੇ। ਸੋ ਇਹਨੂੰ ਕਿਵੇਂ ਨਿਪਟਦੇ ਨੇ, ਇਹ ਤਾਂ ਉਹਨਾਂ ਨੇ ਦੇਖਣਾ। ਸੋ ਬਹੁਤ ਕੁਛ ਉਹਨਾਂ ਦੇ ਸਾਹਮਣੇ, ਬੜੇ ਚੈਲੰਜਸ, ਬਹੁਤ ਚੁਣੌਤੀਆਂ ਨੇ ਹਰਜਿੰਦਰ ਸਿੰਘ ਧਾਮੀ ਦੇ ਸਾਹਮਣੇ। ਤੇ ਇੱਕ ਸਵਾਲ ਹੋਰ ਵੀ ਹੈ, ਉਹ ਵੀ ਚਰਚਾ ਹੋ ਰਹੀ ਹੈ ਕਿ ਕੀ ਸੱਚਮੁੱਚ ਹੀ ਅਸਤੀਫਾ ਦਿੱਤਾ ਸੀ ਇਹਨਾਂ ਨੇ ਜਾਂ ਇਹ ਸਕ੍ਰਿਪਟਡ ਸੀ? ਪੂਰਾ 17 ਫਰਵਰੀ ਨੂੰ ਅਸਤੀਫਾ ਦਿੱਤਾ ਸੀ ਔਰ 18 ਮਾਰਚ ਨੂੰ ਵਾਪਸ ਲਿਆ, ਤੋ ਇੱਕ ਮਹੀਨਾ ਇੱਕ ਦਿਨ ਬਾਅਦ ਤੇ ਇੱਕ ਮਹੀਨੇ 'ਚ ਕਿੰਨਾ ਕੁਛ ਹੋ ਗਿਆ? ਕੀ ਸਾਰਾ ਕੁਛ ਇੱਕ ਰਾਜਨੀਤਿਕ ਨਾਟਕ, ਇੱਕ ਸਿਆਸੀ ਨਾਟਕ ਦੀ, ਸਿਆਸੀ ਡਰਾਮੇ ਦੀ ਸਕ੍ਰਿਪਟ ਤਾਂ ਨਹੀਂ ਸੀ ਉਹ ਕਿ ਸਾਰਾ ਕੁਛ ਵੀ ਇਸ ਤਰ੍ਹਾਂ ਕਰਾਂਗੇ ਤੇ ਤੁਸੀਂ ਫਿਰ ਅਸਤੀਫਾ ਉਹ ਤੋਂ ਬਾਅਦ ਵਾਪਸ ਲਿਓ ਜਦੋਂ ਅਸੀਂ ਸਾਰਾ ਕੁਛ ਕਰ ਗਏ? ਬਹੁਤ ਸਾਰੇ ਸਵਾਲ ਨੇ ਜਿਹੜੇ ਅੱਜ ਆਪਾਂ ਇਸ ਵੀਡੀਓ 'ਚ ਡਿਸਕਸ ਕਰਨੇ ਨੇ। ਤੇ ਲੇਕਿਨ ਮੈਂ ਫਿਰ ਇੱਕ ਵਾਰੀ ਯਾਦ ਕਰਾ ਦਾਂ, ਜਿਹੜੀ ਅਪੀਲ ਮੈਂ ਕਰਦਾ ਹੁੰਦਾ ਉਹ ਇਹੀ ਹੈ ਕਿ ਭਾਈ ਪਿਆਰੇ ਦੋਸਤੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਤੇ ਜਿਹੜੀ ਗੱਲ ਹੈ, ਜਿੰਨੇ ਵੀ ਸਵਾਲ ਉੱਠੇ ਨੇ, ਉਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਦੇਖ ਲਈਏ ਤੇ ਗੱਲ ਜ਼ਿਆਦਾ ਆਪਣੀ ਠੀਕ ਰਹੇਗੀ। ਪਹਿਲੀ ਤਾਂ ਗੱਲ ਵਫਾਦਾਰੀ ਦੀ। ਦੇਖੋ, ਵਫਾਦਾਰੀ ਜੇ ਅਕਾਲ ਤਖਤ ਸਾਹਿਬ ਨਾਲ ਹੁੰਦੀ ਤਾਂ ਜਿਹੜੀ ਅਕਾਲ ਤਖਤ ਸਾਹਿਬ ਦੀ ਕਮੇਟੀ ਬਣਾਈ ਸੀ ਨਾ, ਭਰਤੀ ਕਮੇਟੀ, ਉਹਦੀ ਮੀਟਿੰਗ 2 ਮਹੀਨੇ 2 ਦਿਨ ਬਾਅਦ ਨਾ ਕਰਦੇ। ਮੀਟਿੰਗ ਨਹੀਂ ਕੀਤੀ ਇਹਨਾਂ ਨੇ। ਇਹ ਉਹਦੇ ਕੋਆਰਡੀਨੇਟਰ ਸੀ ਪ੍ਰਧਾਨ ਦੇ ਤੌਰ ਤੇ, ਜਾਂ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਕਮੇਟੀ। ਉੱਥੇ ਪਤਾ ਲੱਗਦਾ ਵੀ ਕਿਹਦੇ ਇਸ਼ਾਰੇ ਤੇ ਕੰਮ ਕਰ ਰਹੇ ਸੀ। ਚਲੋ, ਦੂਜੀ ਗੱਲ, ਤੇ ਜਦੋਂ ਅਕਾਲ ਤਖਤ ਸਾਹਿਬ ਨੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਜਾਣ ਤੋਂ ਬਾਅਦ ਜਿਹੜੀ ਪੋਸਟ ਪਾਈ ਸੀ, ਜਿਹਦੇ ਕਰਕੇ ਇਹਨਾਂ ਦੀ ਜ਼ਮੀਰ ਜਾਗੀ ਸੀ ਜਿਹੜੇ ਇਮਾਨਦਾਰ ਗੁਰਸਿੱਖ ਦੀ, ਉਸ ਵੇਲੇ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀ। ਹੁਣ ਉਹ ਅਸਤੀਫਾ ਆਪ ਤਾਂ ਵਾਪਸ ਲੈ ਲਿਆ, ਜਿਹਦੇ ਨੈਤਿਕਤਾ ਦੇ ਆਧਾਰ ਤੇ, ਜਿਹਦੀ ਪੋਸਟ ਕਰਕੇ ਸੀ, ਉਹਨੂੰ ਚੱਲਦਾ ਕਰਤਾ ਇਸ ਮਹੀਨੇ 'ਚ। ਉਹਦੇ ਬਾਰੇ ਇਹਨਾਂ ਦਾ ਕੀ ਸਟੈਂਡ ਰਹੇਗਾ? ਕੀ ਕੋਈ ਸ਼ਰਤ ਬਣਾਈ ਹੈ? ਕਹਿੰਦੇ ਨੇ, ਸੁਣਿਆ ਇਹ ਹੈ ਵੀ ਅੱਜ ਸੁਖਬੀਰ ਸਿੰਘ ਬਾਦਲ ਨਾਲ ਜਦੋਂ ਇਹਨਾਂ ਦੀ ਗੱਲਬਾਤ ਹੋਈ, ਇਹਨਾਂ ਨੇ ਕੁਛ ਨਾ ਕੁਛ ਤਾਂ ਇਸ ਤਰ੍ਹਾਂ ਦਾ ਬਣਾਇਆ ਕਿ ਮੈਂ ਕੰਮ ਜਿਹੜਾ ਹੈ ਉਹ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਕਰਨਾ ਚਾਹੁੰਦਾ। ਕਹਿੰਦੇ ਨੇ, ਹੁਣ ਕੀ ਪਤਾ ਕਰਨਗੇ ਤਾਂ ਉਦੋਂ ਪਤਾ ਲੱਗੂਗਾ। ਚਲੋ, ਜੋ ਵੀ ਕੁਛ ਹੋਇਆ, ਸੋ ਇਹ ਸਵਾਲ ਵੀ ਹੈ। ਤੇ ਸਕ੍ਰਿਪਟ ਵਾਲੀ ਗੱਲ ਬਹੁਤ ਚੱਲ ਰਹੀ ਹੈ ਕਿ ਜੀ ਇਹ ਸਾਰਾ ਕੁਛ ਡਰਾਮਾ ਸੀ, ਤੇ ਕਿਉਂਕਿ ਇਹਨਾਂ ਨੇ ਕਿਤੇ ਕਿਹਾ ਕਿ ਵੀ ਮੈਂ ਨਹੀਂ ਚਾਹੁੰਦਾ ਇਸ ਤਰੀਕੇ ਨਾਲ ਜਥੇਦਾਰਾਂ ਨੂੰ ਹਟਾਉਣਾ, ਤੇ ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਅਸਤੀਫਾ ਦਿਓ ਤੇ ਅਸੀਂ ਤੁਹਾਨੂੰ ਕਹਿੰਦੇ ਰਹਾਂਗੇ, ਤੁਸੀਂ ਵਾਪਸ ਨਾ ਲਿਓ, ਜਦੋਂ ਬਾਦਲ ਸਾਹਿਬ ਆਉਣਗੇ ਵਾਪਸ ਲੈ ਲਿਓ। ਉਹਨਾਂ ਦੀ ਵੀ ਜਿਹੜੀ ਇਹ ਚੜ੍ਹਾਈ ਹੋ ਜੂਗੀ ਕਿ ਦੇਖੋ ਹੁਕਮ ਮੰਨ ਲਿਆ ਵੱਡੇ ਲੀਡਰ ਦਾ, ਤੇ ਨਾਲ ਦੀ ਨਾਲ ਅਸੀਂ ਆਪਣਾ ਕੰਮ ਜਿਹੜਾ ਹੈ ਰਘੁਜੀਤ ਸਿੰਘ ਵਿਰਕ ਤੋਂ ਕਰਵਾ ਲਾਂਗੇ, ਉਹ ਕਰਵਾ ਵੀ ਲਿਆ ਅਤੇ ਉਹ ਸਾਰੀ ਗੱਲ ਹੋ ਸਕਦੀ ਹੈ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਸੀ ਜਿਹੜਾ ਕੰਮ ਰਘੁਜੀਤ ਸਿੰਘ ਵਿਰਕ ਤੋਂ ਕਰਵਾਇਆ ਅੰਤਰਿਮ ਕਮੇਟੀ ਤੋਂ, ਜਿਵੇਂ ਇਹ ਜਥੇਦਾਰ ਦੋਨੇ ਗਿਆਨੀ ਰਘੁਵੀਰ ਸਿੰਘ ਤੇ ਸੁਲਤਾਨ ਸਿੰਘ ਲਾਹੇ ਗਏ ਨੇ। ਗਿਆਨੀ ਰਘੁਵੀਰ ਸਿੰਘ ਨੂੰ ਤਾਂ ਕਹਿੰਦਾ ਅਯੋਗ ਹੈ, ਪਰ ਸੁਲਤਾਨ ਸਿੰਘ ਨੂੰ ਤਾਂ ਦੱਸਿਆ ਹੀ ਨਹੀਂ ਕੁਛ, ਉਹ ਵੀ ਉਤਾਰਤਾ। ਤੋ ਉਹ ਜਿਹੜਾ ਕੁਛ ਹੋਇਆ ਉਹ ਪਤਾ ਨਹੀਂ ਸੀ ਇਹਨਾਂ ਨੂੰ ਵੀ ਇੰਨੀ ਜ਼ਿਆਦਾ ਰੋਸ ਸੰਗਤ 'ਚ ਹੋਏਗਾ। ਸੰਗਤ 'ਚ ਬਹੁਤ ਰੋਸ ਹੈ, ਸਾਨੂੰ ਆਪਾਂ ਦੇਖ ਹੀ ਰਹੇ ਹਾਂ। ਤੇ ਹੁਣ ਤਾਂ ਇਹ ਵੀ ਪਤਾ ਲੱਗਿਆ ਹਰਨਾਮ ਸਿੰਘ ਧੁੰਮਾ ਨੂੰ ਵੀ ਮਨਾਉਣ ਦੀ ਕੋਸ਼ਿਸ਼ ਹੈ ਕਿ ਵੀ ਤੁਸੀਂ 28 ਤਰੀਕ ਨੂੰ ਜਿਹੜਾ ਐਲਾਨ ਕੀਤਾ ਉਹ ਤੋਂ ਜੇ ਮੋੜਾ ਕੱਟ ਲਓ। ਤੇ ਪਤਾ ਤਾਂ ਇਹ ਵੀ ਲੱਗਿਆ ਕਿ ਬਾਬਾ ਬਲਬੀਰ ਸਿੰਘ ਕੋਲ ਵੀ ਜਿਹੜਾ ਏਲਚੀ ਭੇਜਿਆ ਕਿ ਤੁਸੀਂ ਵੀ ਜਿਹੜਾ ਵਿਰੋਧ ਨਾ ਕਰੋ। ਉਸੇ ਕੜੀ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਅੱਜ ਜਦੋਂ ਜਿਹੜੀ ਪੰਜ ਮੈਂਬਰੀ ਕਮੇਟੀ ਜਿਹਦੇ ਬਾਰੇ ਕਿਹਾ ਸੀ ਗਿਆਨੀ ਕੁਲਦੀਪ ਸਿੰਘ ਨੇ ਕਿ ਉਹਦੇ ਬਾਰੇ ਨਜ਼ਰਸਾਨੀ ਕਰ ਸਕਦੇ ਹਾਂ, ਉਹਨੂੰ ਪਿਲਾਈ, ਚਾਹ ਪਿਲਾਈ, ਉਹ ਕਿਉਂ ਪਿਲਾਈ? ਉਹਦੇ ਦੋ ਹੀ ਕਾਰਨ ਨੇ। ਇੱਕ ਤਾਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੇ ਜਥੇਦਾਰ ਨੂੰ ਪ੍ਰਵਾਨ ਕਰ ਲਿਆ, ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਏ ਨੇ।
ਦੂਜਾ ਜਿਹੜੇ ਉਹ ਕਹਿੰਦੇ ਜੀ ਪੰਥਕ, ਜੋ ਬਾਹਰ ਆ ਕੇ ਜਿਵੇਂ ਦੱਸਿਆ ਮਨਪ੍ਰੀਤ ਇਆਲੀ ਨੇ ਕਿ ਜੀ ਪੰਥਕ ਏਕਤਾ ਦੀ ਗੱਲ, ਤੋਂ ਕਿਤੇ ਨਾ ਕਿਤੇ ਪ੍ਰੈਸ਼ਰ ਤਾਂ ਸਾਰੇ ਪਾਸਿਓਂ ਜਿਹੜਾ ਬਣਿਆ ਹੋਇਆ। ਖੈਰ, ਆਪਾਂ ਜਿਹੜੀ ਗੱਲ ਕਰ ਰਹੇ ਸੀ ਕਿ ਇਹ ਜਿਹੜਾ ਪ੍ਰੈਸ਼ਰ, ਜਿਹੜੀ ਇਹ ਸਕ੍ਰਿਪਟ ਵਾਲੀ ਗੱਲ, ਉਹ ਵੀ ਚਰਚਾ ਦਾ ਹਿੱਸਾ ਹੈ। ਚਲੋ ਉਹਨੂੰ ਇੱਕ ਪਾਸੇ ਛੱਡ ਦਈਏ, ਆਪਾਂ ਮੰਨ ਲੈਂਦੇ ਹਾਂ ਕਿ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਸੀ, ਇਹ ਮੰਨ ਕੇ ਚੱਲਦੇ ਹਾਂ। ਹੁਣ ਸਕ੍ਰਿਪਟ ਵਾਲੀ ਤੁਸੀਂ ਚਰਚਾ ਕਰਦੇ ਰਹੋ, ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ ਕਿਉਂਕਿ ਉਹਨਾਂ ਦੀ ਜ਼ਮੀਰ, ਉਹਨਾਂ ਤੇ ਪ੍ਰੈਸ਼ਰ ਬਹੁਤ ਸੀ, ਘਰ ਦਾ ਕੰਮ ਸੀ, ਪੋਤਾ ਹੋਇਆ ਸੀ, ਬਹੁਤ ਕੁਝ ਕੰਮ ਕਰਨ ਵਾਲੇ ਸੀ। ਇਹ ਸਾਰੀਆਂ ਗੱਲਾਂ ਕਰਕੇ ਚਲੋ ਜੀ ਧਾਮੀ ਸਾਹਿਬ ਘਰੇ ਬੈਠ ਗਏ ਸੀ। ਪਰ ਹੁਣ ਦੂਜੇ ਪਾਸੇ ਜਦੋਂ ਦੁਬਾਰਾ ਆਉਂਦੇ ਨੇ, ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਉਹ ਸਾਰਾ ਕੁਝ ਜੋ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕਰਨਾ ਚਾਹੀਦਾ ਹੈ, ਅਸਲ ਦੇ ਵਿੱਚ ਹੁਣ ਜਥੇਦਾਰ ਕੋਲ ਆਪਣੀ ਫੌਜ ਤਾਂ ਹੈ ਨਹੀਂ, ਜਿਵੇਂ ਅਕਾਲੀ ਫੂਲਾ ਸਿੰਘ ਕੋਲ ਹੁੰਦੀ ਸੀ, ਜਿਹੜੀ ਅਸੀਂ ਬੜੀ ਆਸ ਕਰਦੇ ਹਾਂ ਕਿ ਅਕਾਲੀ ਫੂਲਾ ਸਿੰਘ ਬਣ ਜਾਣ ਸਾਡੇ ਜਥੇਦਾਰ। ਭਾਈ ਜਥੇਦਾਰ ਉਹਨਾਂ ਕੋਲ ਤਾਂ ਆਪਦੇ ਜਿਹੜੀ ਪਾਵਰ ਹੁੰਦੀ ਸੀ, ਇਹਨਾਂ ਦੀ ਪਾਵਰ ਤਾਂ ਹੁਣ ਸ਼੍ਰੋਮਣੀ ਕਮੇਟੀ ਹੈ ਤੇ ਇਹਨਾਂ ਦੀ ਕਮਜ਼ੋਰੀ ਵੀ ਸ਼੍ਰੋਮਣੀ ਕਮੇਟੀ ਹੈ, ਜਦੋਂ ਦਿਲ ਕਰਦਾ ਲਾਹ ਦਿੰਦੇ ਨੇ। ਸ਼੍ਰੋਮਣੀ ਕਮੇਟੀ ਨੇ ਤਾਂ ਉਹਨਾਂ ਦੇ ਹੁਕਮ ਨੂੰ ਲਾਗੂ ਕਰਾਉਣਾ ਹੁੰਦਾ। ਤੇ ਹੁਣ ਇਹ ਜੇ ਪ੍ਰਧਾਨ ਬਣਦੇ ਨੇ ਤੇ ਹੁਕਮਨਾਮਾ ਜਿਹੜਾ 2 ਦਸੰਬਰ ਦਾ ਉਹਨੂੰ ਲਾਗੂ ਕਰਾ ਸਕਣਗੇ ਪੂਰੀ ਤਰ੍ਹਾਂ, ਜਿਹੜੇ ਵਾਰ-ਵਾਰ ਕਹਿੰਦੇ ਸੀ ਇਨ ਬਿਨ? ਉਹ ਇੱਕ ਸਵਾਲ ਉੱਠਦਾ। ਉਹ 'ਚੋਂ ਵੱਡਾ ਸਵਾਲ ਤਾਂ ਇਹੀ ਹੈ ਕਿ 7 ਮੈਂਬਰੀ ਕਮੇਟੀ ਵੀ ਇਹਨਾਂ ਦੇ ਮੈਂਬਰ ਸੀ ਉਹਦੇ, ਉਹਦਾ ਕੀ ਕਰਨਗੇ, ਜਾਣਗੇ ਕਿ ਨਹੀਂ ਜਾਣਗੇ ਉਹਦੇ 'ਚ? ਨੰਬਰ 2, ਇਹ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਸਾਡਾ ਸਰਵਉੱਚ ਸੀਟ ਤੇ ਬੈਠਾ ਪ੍ਰਤੀਨਿਧ ਹੈ ਜਿਹੜਾ ਕੌਮ ਦਾ, ਜਥੇਦਾਰ ਹੈ ਜਿਹੜਾ ਕੌਮ ਦਾ, ਉਹਨੂੰ ਜਿਸ ਤਰੀਕੇ ਨਾਲ ਉਤਾਰਿਆ ਗਿਆ, ਜਿਸ ਤਰੀਕੇ ਨਾਲ ਉਹ 'ਤੇ ਲਾਂਛਨ ਲਾਏ ਗਏ, ਉਹਦੇ ਬਾਰੇ ਇਹਨਾਂ ਦਾ ਕੀ ਸਟੈਂਡ ਹੋਏਗਾ, ਇਹ ਵੀ ਤਾਂ ਦੱਸਣਾ ਹੋਏਗਾ। ਜੇ ਉਸ ਹੁਕਮਨਾਮੇ ਦੀ ਰੋਸ਼ਨੀ ਵਿੱਚ ਇਹਨਾਂ ਨੇ ਕੰਮ ਕਰਨਾ, ਜੇ ਇਹੀ ਨਹੀਂ ਕਰਨਗੇ ਫਿਰ ਉਹ ਕਰੂ। ਵੈਸੇ ਪਹਿਲਾਂ ਵੀ ਨਹੀਂ ਕਰਦੇ ਇਹ, ਐਵੇਂ ਲੱਗਦਾ ਇਹਨਾਂ ਨੇ ਕਿੱਥੇ ਕਰਤਾ ਜੀ। ਉਹ ਜਿਹੜਾ ਚੈਨਲ ਬਾਰੇ ਕਿਹਾ ਸੀ ਕਿ ਗੁਰਬਾਣੀ ਲਈ ਆਪਣਾ ਚੈਨਲ ਚਲਾਓ, ਕਿੱਥੇ ਚਲਾਤਾ? ਹੁਕਮ ਤਾਂ ਅਕਾਲ ਤਖਤ ਸਾਹਿਬ ਦਾ ਸੀ। ਚਲੋ ਆਪਾਂ ਤਾਂ ਐਨਾਲਿਸਿਸ ਕਰਨਾ ਕਿ ਦੁਬਾਰਾ ਆ ਕੇ ਕੀ ਕਰਨਾ ਉਹਨਾਂ ਨੇ, ਦੁਬਾਰਾ ਕਿਉਂ ਲਿਆਂਦਾ ਗਿਆ ਉਹਨਾਂ ਨੂੰ, ਜਾਂ ਜਿਹੜਾ ਉਹ ਰਾਜਸੀ ਡਰਾਮੇ ਕਰਕੇ ਉਤਾਰ ਕੇ ਇਹਨਾਂ ਨੂੰ ਦੁਬਾਰਾ ਲਿਆਉਣ ਦੇ ਪਿੱਛੇ ਕਾਰਨ ਕੀ ਹੈ? ਵੈਸੇ ਤਾਂ ਬਹੁਤ ਕਈ ਕਾਰਨ ਨੇ, ਹੋਰ ਕੋਈ ਬੰਦਾ ਵੀ ਨਹੀਂ। ਤੇ ਜਿਹੜਾ ਹੁਣ ਕਿਉਂਕਿ ਬੜੇ ਬੁਰੀ ਤਰੀਕੇ ਨਾਲ ਫਸੇ ਹੋਏ ਨੇ, 28 ਤਰੀਕ ਨੂੰ ਕੁਛ ਵੀ ਡਰਾਮਾ ਹੋ ਸਕਦਾ। ਇਸੇ ਕਰਕੇ ਹੀ ਜਿਹੜੇ ਆ ਉਹ ਇਹਨਾਂ ਨੂੰ ਵੀ ਮਨਾਉਣ ਦੀ, ਹੋਰਾਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਪ੍ਰੈਸ਼ਰ ਤਾਂ ਬਣਿਆ ਨਾ ਸਾਰੀ ਗੱਲ ਤਾਂ। ਔਰ ਦੂਜਾ ਅੱਜ ਵੱਡਾ ਪ੍ਰੈਸ਼ਰ ਇਹ ਵੀ ਬਣ ਗਿਆ ਸੁਖਬੀਰ ਸਿੰਘ ਬਾਦਲ ਤੇ ਜਾਂ ਬਾਦਲ ਅਕਾਲੀ ਦਲ ਤੇ ਕਿ ਅੱਜ ਜਿਸ ਤਰ੍ਹਾਂ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਨੂੰ ਰਿਸਪੌਂਸ ਮਿਲਿਆ, ਜਿਸ ਤਰੀਕੇ ਨਾਲ ਜਿਹੜੇ ਲੋਕ ਉੱਥੇ ਵੱਡੀ ਗਿਣਤੀ 'ਚ ਪਹੁੰਚੇ ਔਰ ਉਤਸ਼ਾਹ ਸੀ ਲੋਕਾਂ 'ਚ ਕਿ ਉਹਨਾਂ ਦੀ ਜਿਹੜੀ ਹੈ ਰਸੀਦ ਕਟਾਉਣੀ ਹੈ, ਸਾਰੀਆਂ ਗੱਲਾਂ ਦੇ ਜਵਾਬ ਜਿਹੜੇ ਜੋ ਦਲਜੀਤ ਸਿੰਘ ਚੀਮਾ ਨੇ ਇਲਜ਼ਾਮ ਲਾਏ ਸੀ, ਉਹ ਤਾਂ ਮੈਂ ਤੁਹਾਨੂੰ ਕੱਲ੍ਹ ਹੀ ਦਿਖਾਤੀ ਸੀ ਰਸੀਦ ਕਿ ਇਹ ਕਹਿ ਰਹੇ ਆ ਕਿ ਇਹ ਫਰਾਡ ਆ, ਤੇ ਆਹ ਦੇਖੋ ਤੁਸੀਂ ਰਸੀਦ ਦੇ ਉੱਤੇ ਲਿਖਿਆ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਤੇ ਉਹਨਾਂ ਨੇ ਤਾਂ ਅਖੀਰ 'ਚ ਵੀ ਲਿਖਿਆ ਕਿ ਅਸੀਂ ਭਰਤੀ ਕਮੇਟੀ ਜਿਹੜੀ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਭਰਤੀ ਕਰ ਰਹੀ ਹੈ। ਤੋ ਉਹ ਭਰਤੀ 'ਚ ਜਿਹੜਾ ਉਤਸ਼ਾਹ, ਜਿੰਨੇ ਵੱਡੇ ਲੋਕ ਉਹ ਜਿਨ੍ਹਾਂ ਨੇ ਲਗਾਤਾਰ ਪਿੱਛੇ ਪ੍ਰਚਾਰ ਕੀਤਾ ਤੇ ਮੀਟਿੰਗਾਂ ਕੀਤੀਆਂ ਨੇ, ਬਾਬਾ ਸਰਬਜੀਤ ਸਿੰਘ ਜੋਤ ਬੇਦੀ ਤੇ ਨਾਲ ਜਿਹੜੇ ਸੰਤ ਰਾਮਪੁਰ ਖੇੜੇ ਵਾਲੇ ਸੇਵਾ ਸਿੰਘ ਜੀ, ਉਹ ਵੀ ਉੱਥੇ ਪਹੁੰਚੇ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਪਰਚੀ ਕਟਾ ਲਈ। ਤੋ ਇਹ ਸਾਰਾ ਉਹ ਇੱਕ ਪ੍ਰੈਸ਼ਰ ਹੈ ਤੇ 28 ਤਰੀਕ ਦੀ ਬਜਟ ਕਮੇਟੀ ਵਾਲਾ ਪ੍ਰੈਸ਼ਰ ਪਿਆ। ਇਹ ਸਾਰੀਆਂ ਗੱਲਾਂ 'ਚ ਸੁਖਬੀਰ ਸਿੰਘ ਬਾਦਲ ਦੀ ਮਜਬੂਰੀ ਸੀ ਕਿ ਇਹਨਾਂ ਨੂੰ ਲੈ ਆਓ ਤੇ ਇਹਨਾਂ ਨੂੰ ਲਾਓ ਅੱਗੇ, ਜਿਵੇਂ ਅੱਗੇ ਇਹਨਾਂ ਨੂੰ ਲਾਇਆ ਹੋਇਆ ਸੀ, ਇਹਨਾਂ ਤੋਂ ਕੰਮ ਲਓ। ਕੀ ਸਿਰਫ ਕੰਮ ਹੀ ਲੈਣੇ ਨੇ ਜਾਂ ਇਹਨਾਂ ਨੂੰ ਆਗਿਆ ਵੀ ਦਿੱਤੀ ਹੈ, ਜਾਂ ਇਹਨਾਂ ਨੂੰ ਇਹ ਕਹਿ ਤਾ ਕਿ ਕੋਈ ਗੱਲ ਨਹੀਂ, ਹਾਲੇ ਕਿਹੜੀ ਗੱਲ ਹੈ, ਚਲੋ ਤੁਸੀਂ ਐਂ ਕਰ ਲਓ ਆਪਣਾ, ਗਿਆਨੀ ਕੁਲਦੀਪ ਸਿੰਘ ਤਾਂ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਇਹ ਤਾਂ ਉਹਨਾਂ ਨੂੰ ਚਾਰਜ ਹੀ ਦਿੱਤਾ ਹੋਇਆ, ਇੱਥੇ ਬਣਾ ਲਓ ਉਹਨਾਂ ਨੂੰ, ਲਾ ਦਿਓ ਦੁਬਾਰਾ ਗਿਆਨੀ ਰਘਬੀਰ ਸਿੰਘ ਨੂੰ, ਤੁਹਾਡੀ ਵੀ ਰਹਿ ਜੂਗੀ। ਤੇ ਉਹ ਦੂਜਾ ਤਾਂ ਖਾਲੀ ਆ, ਉਹਨੂੰ ਤਾਂ ਚਾਰਜ ਹੀ ਨਹੀਂ ਦਿੱਤਾ। ਜਿਹੜਾ ਟੇਕ ਸਿੰਘ ਧਨੌਲਾ ਵਾਲਾ ਤਾਂ ਉਹ ਤਾਂ ਦਮਦਮਾ ਵਾਲੇ, ਉਹ ਤਾਂ ਤਾਜਪੋਸ਼ੀ ਨਹੀਂ ਹੋਈ। ਉੱਥੇ ਦੱਸੋ ਕਿਹਨੂੰ ਐਡਜਸਟ ਕਰਨਾ। ਇਹ ਹੋ ਸਕਦਾ, ਮੈਨੂੰ ਨਹੀਂ ਪਤਾ ਕਿ ਇਹਨਾਂ ਦੀ ਗੱਲ ਹੋਈ ਹੈ, ਜਾਣੀ ਇਸ ਤਰ੍ਹਾਂ ਵੀ ਹੋ ਸਕਦਾ ਵੀ ਚੱਲ ਥੋੜ੍ਹਾ ਬਹੁਤਾ ਕੌਮ ਦਾ ਗੁੱਸਾ ਵੀ ਠੰਡਾ ਕਰ ਲਈਏ, ਜਿਹੜਾ ਰੋਸ ਹੈ। ਤੇ ਹਰਨਾਮ ਸਿੰਘ ਧੁੰਮਾ ਜਾਂ ਦੂਜੇ ਪਾਸੇ ਜਿਹੜਾ ਹੁਣ ਲੋਕਾਂ ਨੇ ਜਿਹੜਾ ਜਿਵੇਂ ਧੁੰਮੇ ਬਾਰੇ ਸੀ ਕਿ ਮਹਾਕੁੰਭ 'ਚ ਨਹਾਇਆ ਜੀ, ਇਹ ਤਾਂ ਭਾਰਤੀ ਜਨਤਾ ਪਾਰਟੀ ਦਾ, ਲੋਕ ਕਹਿੰਦੇ ਨੇ ਇਹ ਵੀ ਤਾਂ ਉਹਨਾਂ 'ਚੋਂ ਹੀ ਨੇ, ਜਾਣੀ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹੀ ਉਹ ਕਰਦੇ ਨੇ, ਉਹ ਇਹ ਹੀ ਸਮਝਦੇ ਨੇ ਵੀ ਇਹੀ ਨੇ, ਇੱਕੋ ਹੀ ਨੇ ਇਹ, ਇਹ ਨਹੀਂ ਕਹਿ ਸਕਦੇ ਘੱਟੋ ਘੱਟ। ਤੇ ਪੰਜ ਮੈਂਬਰੀ ਕਮੇਟੀ 'ਚ ਹਾਲੇ ਕੋਈ ਨਹੀਂ, ਉਹਨਾਂ ਦੇ ਸੁਧਾਰ 'ਚ ਤਾਂ ਹਾਲੇ ਹੋ ਸਕਦਾ ਸੁਧਾਰ ਲਹਿਰੀਆਂ 'ਚ ਜਿਹੜੀ ਕੁਛ ਕਿਸੇ ਦਾ ਭਾਰਤੀ ਜਨਤਾ ਪਾਰਟੀ ਨਾਲ, ਨਾਲੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਸਲਾ ਉਹ ਤਾਂ ਪੂਰੀ ਖੁਸ਼ ਹੈ, ਉਹਦੇ ਤਾਂ ਦੋਨੇ ਹੱਥ ਲੱਡੂ ਨੇ। ਉਹ ਤਾਂ ਜਿੰਨੀ ਵੰਡ ਹੋਊਗੀ ਉਹਨੂੰ ਤਾਂ ਫਾਇਦਾ ਹੀ ਫਾਇਦਾ ਹੈ। ਜਿੰਨੀ ਇਹ ਅਕਾਲੀ ਦਲ ਜ਼ਿਆਦਾ ਬਣਨਗੇ ਉਹਨੂੰ ਵੀ ਤਾਂ ਹੁਣ ਅੱਜ ਐਲਾਨ ਹੋ ਗਿਆ, ਉਹਨੂੰ ਵੀ ਜਿਹੜਾ ਲੈ ਕੇ ਆ ਰਹੇ ਨੇ ਅੰਮ੍ਰਿਤਪਾਲ ਸਿੰਘ ਨੂੰ ਵੀ, ਉਹ ਤਾਂ 24 ਅਪ੍ਰੈਲ ਨੂੰ NSA ਦੇ 2 ਸਾਲ ਹੋ ਜਾਣੇ ਨੇ, ਉਹਦਾ ਵੀ NSA ਨਹੀਂ ਅੱਗੇ ਵਧਾਇਆ, ਉਹਨੂੰ ਵੀ ਕਹਿੰਦੇ ਪੰਜਾਬ 'ਚ ਭੇਜ ਦੇਣਾ। ਚਲੋ ਗੱਲ ਤਾਂ ਮਤਲਬ ਇੱਕ ਅਕਾਲੀ ਦਲ ਉਹ ਆਪਦਾ ਚਲਾ ਲੈਣ, ਇੱਕ ਜਿਹੜਾ ਨਵੀਂ ਭਰਤੀ ਹੋ ਰਹੀ, ਇੱਕ ਇਹਨਾਂ ਦੀ ਹੋ ਰਹੀ ਹੈ। ਤੇ ਭਾਰਤੀ ਜਨਤਾ ਪਾਰਟੀ ਨੂੰ ਕੁਛ ਨਹੀਂ, ਉਹ ਜਿਹੜਾ ਇੱਕ ਦੂਜੇ 'ਤੇ ਇਹ ਇਲਜ਼ਾਮ ਲਾਉਂਦੇ ਨੇ ਏਜੰਸੀਆਂ ਦਾ, ਉਹ ਗੱਲ ਨਹੀਂ। ਪਰ ਇਹਦੇ ਨਾਲ ਨਾ ਬੰਦੇ ਬੜੇ ਐਕਸਪੋਜ਼ ਹੋ ਗਏ, ਇਹ ਗੱਲ ਤਾਂ ਮੰਨਣੀ ਪਊਗੀ। ਦਲਜੀਤ ਸਿੰਘ ਚੀਮਾ ਵਰਗੇ ਤਾਂ ਬਹੁਤ ਸਾਰਾ ਬੰਦੇ ਜਿਹੜੇ ਕੌਮ ਦੀ ਨਿਗਾਹ 'ਚ ਐਕਸਪੋਜ਼ ਹੋਏ ਨੇ, ਤਾਂ ਦੇਖਣ ਵਾਲੀ ਗੱਲ ਹੈ ਜਿਸ ਤਰ੍ਹਾਂ ਦੀ ਫੀਡਬੈਕ ਮਿਲਦੀ ਹੈ। ਪਰ ਜੋ ਅੱਜ ਜਿਵੇਂ ਇਹ ਐਡਵੋਕੇਟ ਧਾਮੀ ਨੇ ਆਪਦਾ ਜਿਹੜਾ ਅਸਤੀਫਾ ਵਾਪਸ ਲਿਆ ਜਾਂ ਜੋ ਕਰਦੇ, ਹਾਲਾਂਕਿ ਉਹਨਾਂ ਨੂੰ ਵੀ ਇਹ ਅਹਿਸਾਸ ਹੈ ਕਿ ਮੈਨੂੰ ਪਹਿਲਾਂ ਜੇ ਮੈਂ ਆਉਣਾ ਹੀ ਸੀ ਤੇ ਮੈਂ ਸੁਖਬੀਰ ਸਿੰਘ ਬਾਦਲ ਦੇ ਆਉਣ 'ਤੇ ਕਿਉਂ ਆ ਰਿਹਾ? ਪਰ ਉਹਨਾਂ ਨੇ ਉਹ ਲਿਪਾ ਪੋਚੀ ਜਿਹੀ ਕੀਤੀ ਜੀ, ਮੈਨੂੰ ਤਾਂ ਅਕਾਲ ਤਖਤ ਦੇ ਜਥੇਦਾਰ, ਹੋਰ ਸੰਪਰਦਾਵਾਂ, ਅੰਤਰਿਮ ਕਮੇਟੀ ਨੇ ਵੀ ਮੇਰੇ 'ਤੇ ਬੜਾ ਪ੍ਰੈਸ਼ਰ ਪਾਇਆ। ਉਹ ਤਾਂ ਮੰਨੇ ਨਹੀਂ ਤੁਸੀਂ, ਮੰਨੇ ਤਾਂ ਅੱਜ ਹੁਣ। ਵਫਾਦਾਰੀ ਤਾਂ ਸੁਖਬੀਰ ਨਾਲ ਹੀ ਦਿਖਾਈ ਹੈ ਨਾ। ਤੇ ਜੇ ਤੁਹਾਡੀ ਅਕਾਲ ਤਖਤ ਨਾਲ ਵਫਾਦਾਰੀ ਹੁੰਦੀ ਤਾਂ ਅਕਾਲ ਤਖਤ ਦੇ ਹੁਕਮ ਤੁਸੀਂ ਲਾਗੂ ਕਰਾਉਣੇ ਸੀ ਧਾਮੀ ਸਾਹਿਬ, ਇਨ ਲਾਗੂ ਕਰਾਉਣੇ ਸੀ ਤੁਸੀਂ। ਤੁਸੀਂ ਤਾਂ ਮੀਟਿੰਗ ਵੀ ਨਹੀਂ ਕੀਤੀ।
ਤੁਸੀਂ ਉਦੋਂ, ਹੁਣ ਜਦੋਂ ਉਹਨਾਂ ਨੇ ਭਰਤੀ ਸ਼ੁਰੂ ਕਰ ਲਈ, ਪ੍ਰੈਸ਼ਰ ਤਾਂ ਉਦੋਂ ਬਣਿਆ। ਹੁਣ ਤੁਹਾਡਾ ਕੀ ਸਟੈਂਡ ਹੋਊਗਾ, ਇਹ ਵੀ ਦੇਖਣ ਵਾਲਾ। ਸਵਾਲ ਦੇ ਸਵਾਲ ਨੇ। ਅੱਜ ਤਾਂ ਜਿਹੜਾ ਹੈ ਨਾ, ਉਸ ਤਰ੍ਹਾਂ ਦੇ ਹਾਲਾਤ ਬਣੇ ਨੇ ਜਿਵੇਂ ਉਹ ਕਹਿੰਦੇ ਤਾਰੀਖ ਪੇ ਤਾਰੀਖ, ਇੱਥੇ ਤਾਂ ਸਵਾਲ ਪੇ ਸਵਾਲ ਹੀ ਹੈ ਜਿਹੜਾ ਜਿੰਨੇ ਮਰਜ਼ੀ ਤੁਸੀਂ ਇਹਨਾਂ ਨੂੰ ਕਰ ਲਓ, ਕਿਉਂਕਿ ਤੁਸੀਂ ਇੱਕ ਵੱਡੀ ਜਿਹੜੀ ਹੈ ਪੋਸਟ ਤੇ ਜਾ ਰਹੇ ਹੋ ਦੁਬਾਰਾ, ਤੇ ਉਹਦੇ 'ਚ ਵੱਡਾ ਸਵਾਲ ਤਾਂ ਉਹੀ ਹੈ ਕਿ ਕੀ ਕੌਮ ਦੀਆਂ ਭਾਵਨਾਵਾਂ ਤੇ 2 ਦਸੰਬਰ ਦੇ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਕੰਮ ਅੱਗੇ ਵਧਾਓਗੇ, ਇਹ ਦੇਖਣ ਵਾਲੀ ਗੱਲ ਹੈ। ਜੇ ਨਹੀਂ ਵਧਾਉਂਦੇ ਤਾਂ ਫਿਰ ਕੋਈ ਫਰਕ ਨਹੀਂ, ਫਿਰ ਉਹੀ ਗੱਲ ਰਹੇਗੀ ਜਿਹੜੀ ਪਹਿਲਾਂ ਵਾਲੀ ਸਥਿਤੀ ਸੀ, ਤੇ ਫਿਰ ਲੋਕ ਕਹਿਣਗੇ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਅਹਿਸਾਨ ਦਾ ਬਦਲਾ ਦਿੱਤਾ ਹੈ ਤੇ ਪੁਰਾਣੀ ਤਨਖਾਹ ਤੇ ਕੰਮ ਕਰਨ ਲਈ ਮੰਨ ਗਏ। ਅਹਿਸਾਨ ਕੀ ਕਿ ਤੁਹਾਨੂੰ ਉਹਨਾਂ ਨੇ ਜਿਹੜਾ ਹੈ ਚਾਰ ਵਾਰੀ ਪ੍ਰਧਾਨ ਬਣਾਇਆ, ਇਹ ਗੱਲ। ਲੇਕਿਨ ਧਾਮੀ ਦੀ ਵਾਪਸੀ ਜਿਹੜੀ ਹੈ, ਉਹਨੇ ਅੱਜ ਕਈ ਖਬਰਾਂ ਨੂੰ ਪਿੱਛੇ ਛੱਡਤਾ, ਕੇਜਰੀਵਾਲ ਦੀ ਖਬਰ ਨੂੰ ਵੀ ਪਿੱਛੇ ਛੱਡਤਾ। ਈਵਨ ਜਿਹੜੀ ਵੱਡੀ ਖਬਰ ਸੀ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਦੀ ਖਬਰ ਸੀ, ਉਹ ਵੀ ਨੰਬਰ 2 ਤੇ ਕਰਤੀ, ਕਿਉਂਕਿ ਜਿਸ ਤਰੀਕੇ ਨਾਲ ਇਹ ਖਬਰ ਹਾਈਲਾਈਟ ਹੋਈ ਹੈ। ਹੁਣ ਤਾਂ ਦੇਖਣ ਵਾਲੀ ਗੱਲ ਹੈ ਕਿ ਜਥੇਦਾਰਾਂ ਦਾ ਸਤਿਕਾਰ ਕਿਵੇਂ ਬਹਾਲ ਕਰਦੇ ਨੇ, ਆਪ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਬਣਦੇ ਨੇ ਜਾਂ ਨਹੀਂ ਬਣਦੇ, ਉੱਥੇ ਕੀ ਸਟੈਂਡ ਰੱਖਦੇ ਨੇ, ਜਾਂ ਜਿਹੜੇ ਮਸਲੇ ਹੁਣ ਉੱਠੇ ਨੇ, ਜਾਂ ਜਿਹੜਾ 28 ਤਰੀਕ ਦਾ ਇਜਲਾਸ ਹੈ ਉਹ ਕਿਸ ਤਰੀਕੇ ਨਾਲ ਲੰਘਾਉਂਦੇ ਨੇ। ਬਹੁਤ ਸਾਰੇ ਸਵਾਲ ਨੇ, ਟਾਈਮ ਟੂ ਟਾਈਮ ਆਪਾਂ ਗੱਲ ਕਰਦੇ ਰਹਾਂਗੇ। ਹੁਣ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਹੋਇਆ ਇਹ ਵੀਡੀਓ ਸਮਾਪਤ ਕਰਦਾ। ਸ਼ੁਕਰੀਆ।